ਵੀਰਵਾਰ ਰਾਤ ਦੇ ਹਨੇਰੀ ਤੂਫਾਨ ਦਾ ਅਜੇ ਵੀ ਅਸਰ ਰਿਹਾ, ਕਿਉਂਕਿ ਲੋਕ ਸ਼ੁੱਕਰਵਾਰ ਨੂੰ ਜਾਗੇ ਤੇ ਮੈਟਰੋ ਵੈਨਕੂਵਰ ਦੇ ਵਿੱਚ BC hydro ਦੇ ਹਜ਼ਾਰਾਂ ਗਾਹਕਾਂ ਨੂੰ ਰਾਤੋਂ ਰਾਤ ਬਿਜਲੀ ਗ੍ਰਿਡ ਬੰਦ ਕਰਨਾ ਪਿਆ। ਉਹ ਲਗਾਤਾਰ ਲਗਭਗ ਸਾਰੇ ਸਰੀ ਦੇ ਵਿੱਚ ਹਾਈਵੇ 1 ਤੇ 176ਵੀਂ ਸਟਰੀਟ ਤੋਂ ਲੈ ਕੇ ਲੈਂਗਲੀ ਦੇ ਵਿੱਚ 208ਵੀਂ ਸਟਰੀਟ ਤੇ 72ਵੀਂ ਐਵੇਨਿਊ ਤੱਕ ਫੈਲੇ ਆਊਟੇਜ ਦੇ ਵਿੱਚ ਫਸ ਗਏ ਸਨ। ਵਾਤਾਵਰਣ ਤੇ ਜਲਵਾਯੂ ਪਰਿਵਰਤਨ ਕੈਨੇਡਾ ਨੇ BC ਦੇ ਕਈ ਖੇਤਰਾਂ ਲਈ ਹਵਾ ਦੀ ਚੇਤਾਵਨੀ ਜਾਰੀ ਕੀਤੀ। ਵੀਰਵਾਰ ਜਿਵੇਂ ਕਿ ਤੂਫਾਨ ਪੋਲਾਸਨ ਦੇ ਬੱਚੇ ਸਮੁੰਦਰੀ ਤੱਟ ਨੂੰ ਪਾਰ ਕਰ ਗਏ। ECCC ਚੇਤਾਵਨੀ ਦੇ ਅਧੀਨ ਕੁਝ ਖੇਤਰਾਂ ਦੇ ਲਈ ਰਾਤੋਂ ਰਾਤ 90 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ 120 ਕਿਲੋਮੀਟਰ ਪ੍ਰਤੀ ਘੰਟੇ ਹਵਾਵਾਂ ਦੀ ਉਮੀਦ ਕਰ ਰਿਹਾ ਸੀ। ਵੈਨਕੂਵਰ ਆਈਲੈਂਡ ਤੇ ਸਨਸ਼ਾਈਨ ਕੋਸਟ ਦੇ ਸੈਂਕੜੇ ਹਾਈਡਰੋ ਗਾਹਕ ਵੀ ਪ੍ਰਭਾਵਿਤ ਹੋਏ। ਇੱਕ ਹੋਰ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ ਕਿੰਨੇ BC ਦੇ ਲੋਕ ਆਖਰੀ ਸਮੇਂ ਨੂੰ ਪੂਰਾ ਕਰਨ ਦੇ ਲਈ ਸੰਘਰਸ਼ ਕਰ ਰਹੇ ਨੇ ਤੇ ਉਹਨਾਂ ਤੇ ਟੋਲ ਜੋ ਲਿਆ ਜਾ ਰਿਹਾ ਹੈ। ਨੈਸ਼ਨਲ ਪੈਰੋਲ ਇੰਸਟੀਚਿਊਟ ਦੇ ਅਨੁਸਾਰ BC ਦੇ 1/4 ਤੋਂ ਘੱਟ ਲੋਕਾਂ ਦਾ ਕਹਿਣਾ ਹੈ ਕਿ ਉਹ ਪੇ ਚੈੱਕ ਤੋਂ ਪੇ ਚੈੱਕ ਦੇ ਵਿੱਚ ਹੀ ਜ਼ਿੰਦਗੀ ਬਤੀਤ ਕਰ ਰਹੇ ਨੇ। ਵਿਕਟੋਰੀਆ ਦੇ ਵਿੱਚ NPI ਨੇ ਪਾਇਆ ਕਿ 45% ਲੋਕ ਇਸ ਤਰ੍ਹਾਂ ਰਹਿ ਰਹੇ ਨੇ। NPI ਨੇ ਸਾਂਝਾ ਕੀਤਾ ਸਿਰਫ 17% ਜਿਹੜੇ ਵੈਨਕੂਵਰ ਵਾਲੇ ਨੇ ਉਹ ਇਸ ਦੀ ਰਿਪੋਰਟ ਕਰਦੇ ਨੇ, ਸੰਭਾਵਤ ਤੌਰ ਤੇ ਸ਼ਹਿਰ ਦੇ ਉੱਚ ਔਸਤ ਆਮਦਨ ਨੂੰ ਦਰਸਾਉਂਦੇ ਨੇ। ਹਾਲਾਂਕਿ ਰਹਿਣ ਦੀ ਲਾਗਤ ਅਜੇ ਵੀ ਚਿੰਤਾ ਬਣੀ ਹੋਈ ਹੈ। ਸੂਬੇ ਦੇ ਲਗਭਗ 1/3 ਲੋਕਾਂ ਦਾ ਕਹਿਣਾ ਹੈ ਕਿ ਉਹ ਕਰਜ਼ੇ ਦੇ ਨਾਲ ਦੱਬੇ ਹੋਏ ਨੇ। 5 ਵਿੱਚੋਂ 3 ਨੇ ਕਿਹਾ ਕਿ ਉਹ ਮਕਾਨਾਂ ਦੇ ਖਰਚੇ ਬਾਰੇ ਚਿੰਤਤ ਨੇ। ਵੈਨਕੂਵਰ ਦੇ 34% ਲੋਕ ਇਸ ਭਾਵਨਾ ਨੂੰ ਸਾਂਝਾ ਕਰਦੇ ਨੇ, ਕਰਜ਼ੇ ਦੇ ਪ੍ਰਬੰਧਨ ਨੂੰ ਲੈ ਕੇ ਸ਼ਹਿਰੀ ਕੇਂਦਰ ਦੇ ਵਿੱਚ ਵੱਧ ਰਹੀਆਂ ਚਿੰਤਾਵਾਂ ਦੇ ਵੱਲ ਇਸ਼ਾਰਾ ਕਰਦੇ ਨੇ। ਵਿਕਟੋਰੀਆ ਦੇ 35% ਲੋਕ ਵੀ ਇਸੇ ਤਰ੍ਹਾਂ ਦਬੇ ਹੋਏ ਮਹਿਸੂਸ ਕਰ ਰਹੇ ਨੇ ਤੇ ਦਰਸਾਉਂਦੇ ਨੇ ਕਿ ਪੂਰੇ ਸੂਬੇ ਵਿੱਚ ਕਰਜ਼ੇ ਦਾ ਤਣਾਅ ਫੈਲਿਆ ਹੋਇਆ ਹੈ। ਆਸਮਾਨ ਛੂੰਹਦੀਆਂ ਰਿਹਾਇਸ਼ਾਂ ਦੀਆਂ ਲਾਗਤਾਂ ਇੰਨੀਆਂ ਮਹੱਤਵਪੂਰਨ ਨੇ ਕਿ BC ਦੇ 39% ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਵਧੇਰੇ ਕਿਫਾਇਤੀ ਸ਼ਹਿਰਾਂ ਦੇ ਵਿੱਚ ਜਾਣ ਬਾਰੇ ਗੰਭੀਰਤਾ ਨਾਲ ਵਿਚਾਰ ਕੀਤਾ ਹੈ। ਵੈਨਕੂਵਰ ਦੇ 42% ਨਿਵਾਸੀ ਸਹਿਮਤ ਨੇ, ਇਹ ਦਰਸਾਉਂਦੇ ਨੇ ਕਿ ਕਿਵੇਂ ਵੈਨਕੂਵਰ ਦੀਆਂ ਰੀਅਲ ਏਸਟੇਟ ਦੀਆਂ ਕੀਮਤਾਂ ਨੂੰ ਸ਼ਹਿਰ ਵਿੱਚ ਰਹਿਣ ਬਾਰੇ ਮੁੜ ਵਿਚਾਰ ਕਰਨ ਲਈ ਪ੍ਰੇਰਿਤ ਕਰ ਰਹੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।